ਕਾਫੀ ਐਕਟਿਵ ਆ ਕੁਝ ਲੋਕ ਸੋਸ਼ਲ ਮੀਡੀਆ ਤੇ, ਨਾਲ ਨਾਲ ਜਿਹੜੇ ਕਮੈਂਟ ਆ ਰਹੇ ਆ।
ਕੋਈ
ਇੱਕ ਵੀ ਇੱਕ ਵੀਰ ਦਾ ਕਮੈਂਟ ਆ ਬੜਾ ਪਿਆਰਾ, ਰਾਜ ਕੰਬੋਜ।
ਹਾਂ ਲਓ
ਉਹਨਾਂ ਨੇ ਦੋ ਤਿੰਨ, ਇੱਕ ਤਾਂ ਸ਼ਬਦ ਕੋਟ ਕੀਤਾ ਬਾਅਦ ਚ, ਪਹਿਲਾਂ ਕਹਿੰਦੇ ਐਵੇਂ ਭਕਾਈ ਨਾ ਮਾਰੀ ਰੱਖਿਆ ਕਰੋ, ਉਹੀ ਰਮਿਆ ਹੋਇਆ ਰਾਮ ਹੈ। ਕੋਈ ਸਮੇਂ ਲਈ ਇਹਨਾਂ ਨੇ ਕੁਝ ਅੰਸ਼ ਨੇ ਅਯੁੱਧਿਆ 'ਚ ਅਵਤਾਰ ਧਾਰਿਆ ਸੀ ਵੱਖਰੇ ਦਿਸ਼ਣ ਲਈ, ਇੰਨਾ ਕੁ ਭੂਤ ਸਵਾਰ ਹੋਇਆ ਪਿਆ ਕਿ ਸਹੀ ਨੂੰ ਵੀ ਗਲਤ ਸਾਬਤ ਕਰੀ ਜਾ ਰਹੇ ਹੋ। ਦੇਖੋ ਵੀਰ ਜੀ, ਰਾਜ ਕੰਬੋਜ ਜੀ, ਤੁਹਾਡੇ ਸਿੰਘ ਨਹੀਂ ਲਾਇਆ ਹੋਇਆ, ਪਤਾ ਨਹੀਂ ਤੁਸੀਂ ਸਿੱਖ ਹੋ ਜਾਂ ਨਹੀਂ ਹੋ, ਪਰ ਰਾਜ ਕੰਬੋਜ ਕਿਉਂਕਿ ਲਿਖਿਆ ਮੈਂ ਇਦਾਂ ਹੀ ਕਹੂੰਗਾ। ਤੁਸੀਂ ਇਹ ਮੰਨਦੇ ਹੋ ਵੀ ਰਮਿਆ ਹੋਇਆ ਤੇ ਰਾਮ ਇੱਕੋ ਹੀ ਆ, ਉਹਨੇ ਰਮੇ ਹੋਏ ਨੇ ਹੀ ਜਨਮ ਲਿਆ, ਤੁਸੀਂ ਇਹ ਕਹਿ ਰਹੇ ਹੋ, ਤੁਹਾਡਾ ਕਹਿਣ ਦਾ ਇਹ ਭਾਵ ਆ। ਬਾਅਦ ਚ ਤੁਸੀਂ ਪ੍ਰਹਲਾਦ ਦਾ ਇੱਕ ਸ਼ਬਦ ਵੀ ਪਤਾ ਨਹੀਂ ਕਿਉਂ ਵਿੱਚ ਪਾਤਾ ਆ, ਉਹ ਗੱਲ ਨਹੀਂ ਮੈਨੂੰ ਸਮਝ ਆਈ। ਪਰ ਤੁਹਾਨੂੰ ਸਰਜੀਤ ਸਿੰਘ ਖਾਲਸਾ ਉਹਨਾਂ ਨੇ ਬੜਾ ਸਪਸ਼ਟ ਜਵਾਬ ਦੇ ਦਿੱਤਾ ਆ ਵੀ ਭਾਈ ਗੁਰਦਾਸ ਦੀ ਜਿਹੜੀ ਦੂਜੀ ਪੌੜੀ ਆ ਨਾ, ਉਹਦੇ ਵਿੱਚ ਬੜਾ ਕਲੀਅਰ ਹੈ, ਜਿੱਥੇ ਘਰ ਹਰਨਾਕਸ਼ ਦੈਂਤ ਕੇ ਦੈਂਤ ਦੇ ਕੱਲਰ ਕਵਲ ਭਗਤ ਪ੍ਰਹਲਾਦ, ਪੜਨ ਪਠਾਇਆ ਚਾਰ ਸਾਲ ਪਾਂਧੇ ਚਿੱਤ ਹੋਆ ਅਹਿਲਾਦ। ਅਗਲੀ ਗੱਲ ਜਿਹੜੀ ਆ ਉਹ ਨੋਟ ਧਿਆਨ ਮੰਗਦੀ ਆ, ਸਿਮਰੇ ਮਨ ਵਿੱਚ RAM ਨਾਮ। ਹੁਣ ਰਾਮਚੰਦਰ ਤਾਂ ਪ੍ਰਹਲਾਦ ਤੋਂ ਬਾਅਦ ਚ ਹੋਇਆ, ਜੇ ਅਵਤਾਰ ਮੰਨਣਾ ਤਾਂ, ਤੇ ਪ੍ਰਹਲਾਦ ਕਿਹੜੇ ਰਾਮ ਨੂੰ ਸਿਮਰ ਰਿਹਾ ਉੱਥੇ? ਸਿਮਰੇ ਮਨ ਵਿੱਚ RAM ਨਾਮ, ਗਾਵੇ ਸ਼ਬਦ ਅਨਾਹਦ ਨਾਦ। ਇਹ ਤਾਂ ਗੱਲ ਬੜੀ ਕਲੀਅਰ ਹੋ ਗਈ ਵੀ ਪਰ ਜਿਹੜੀ ਪ੍ਰਹਲਾਦ ਜਿਹੜੇ ਰਾਮ ਨੂੰ ਸਿਮਰ ਰਿਹਾ, ਉਹ ਰਮੇ ਹੋਏ ਪਰਮਾਤਮਾ ਦੀ ਗੱਲ ਹੋ ਰਹੀ ਹੈ। ਤੁਸੀਂ ਕਹਿੰਦੇ ਉਹੀ ਦੁਬਾਰਾ ਅਵਤਾਰ ਲਿਆ। ਤੇ ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਤੁਸੀਂ ਫਿਰ ਭੁੱਲ ਗਏ ਆ ਵੀ ਸੋ ਮੁਖ ਜਲੇ ਜਿੱਤ ਕਹੇ ਠਾਕੁਰ ਜੋਨੀ। ਅਸੀਂ ਆਪਣੀ ਜ਼ਬਾਨ ਨਹੀਂ ਸਾੜ ਸਕਦੇ, ਤੁਸੀਂ ਸਾੜ ਨਹੀਂ ਸਾੜੋ, ਕੋਈ ਪ੍ਰੋਬਲਮ ਨਹੀਂ ਹੈ, ਪਰ ਗੁਰਬਾਣੀ ਦੇ ਸਿਧਾਂਤ ਦੇ ਉੱਤੇ ਇਹ ਗੱਲ ਪੂਰੀ ਨਹੀਂ ਉਤਰਦੀ। ਭਾਜੀ ਤੁਸੀਂ ਹਾਂਜੀ ਹਾਂਜੀ
ਭਾਜੀ, ਮੈਂ ਮੈਨੂੰ ਵੀ ਦਿਓ ਇਹਦੇ 'ਚ। ਭਾਜੀ ਦੇਖੋ, ਇੱਕ ਵਾਰ ਉੱਨੀ ਸੌ ਨੜਿਨਵੇਂ ਚ ਜਦੋਂ ਖਾਲਸਾ ਵਿਰਾਸਤ ਦਾ ਉਦਘਾਟਨ ਕਰਨਾ ਸੀ ਤੇ ਉੱਥੇ ਆਸਾਰਾਮ ਜਿਹੜੇ ਸੰਤ ਨੇ ਉਹ ਜੇਲ੍ਹ 'ਚ ਬੈਠੇ ਹੋਏ ਨੇ। ਇਹਨਾਂ ਇਹ ਮੈਨੂੰ ਇਹ ਗੱਲ ਜ਼ਰੂਰੀ ਇੱਥੇ ਕਰਨੀ ਪੈ ਜਾਣੀ ਹੈ, ਵੈਸੇ ਸਾਡੀ ਲੜੀ ਟੁੱਟ ਜਾਂਦੀ ਜਦੋਂ ਇਹੋ ਜਿਹੀ ਆਪਾਂ ਗੱਲ ਕਰਦੇ ਹਾਂ। ਆਸਾਰਾਮ ਨੇ ਇੱਕ ਨੌਵੇਂ ਪਾਤਸ਼ਾਹ ਦਾ ਸ਼ਬਦ ਜਿਹੜਾ ਸੀ ਕੋਟ ਕੀਤਾ ਵੀ ਟੇਕ ਏਕ ਰਘੁਨਾਥ, ਇਹ ਜਿਹੜਾ ਆਉਂਦਾ ਆ ਉਹਦੇ ਚ ਸ਼ਲੋਕਾਂ ਦੇ ਵਿੱਚ, ਨੌਵੇਂ ਪਾਤਸ਼ਾਹ ਦੇ ਸ਼ਲੋਕਾਂ 'ਚ।
ਹੂੰ ਹਾਂਜੀ
ਚਾਹੀਦਾ ਤਾਂ ਇਹ ਸੀ ਕਿ ਉੱਥੇ ਵੱਡੇ ਬੈਠੇ ਜਿਹੜੇ ਆ ਸਾਰੇ ਲੋਕ ਜਿਹੜੇ ਸੀ, ਜਿਹੜੇ ਵੱਡੇ ਵੱਡੇ ਸਾਡੇ ਜਥੇਦਾਰ ਸੀ, ਉਹਨੂੰ ਕਹਿੰਦੇ ਭਾਈ ਵੀ ਇਹ ਭੁਲੇਖਾ ਖੜਾ ਨਾ ਕਰ, ਇਹ ਰਘੁਨਾਥ ਉਹ ਨਹੀਂਗਾ ਜਿਹੜਾ ਰਾਜਾ ਰਘ ਦਾ ਅਵਤਾਰ, ਇਹ ਉਹ ਨਹੀਂਗਾ। ਕਿਉਂਕਿ ਜਿਵੇਂ ਤੁਸੀਂ ਹੁਣੇ ਕਿਹਾ ਵੀ ਪ੍ਰਹਿਲਾਦ ਸਤਯੁਗ ਚ ਹਰਨਾਕਸ਼ ਦੇ ਘਰ ਪੈਦਾ ਹੋਇਆ, ਤੇ ਬਾਣੀ ਵਿੱਚ ਲਿਖਿਆ ਵੀ ਅਹ ਪ੍ਰਹਿਲਾਦ ਕਾ ਰਾਖਾ ਹੋਏ ਰਘੁਰਾਇਆ।
ਹੂੰ
ਉਦੋਂ ਤਾਂ ਜੇ ਕੋਈ ਵਿਅਕਤੀ ਆਪਣਾ ਰਘੂ ਨਾਂ ਰੱਖ ਲੇ, ਕੋਈ ਨਾਨਕ ਨਾਂ ਰੱਖ ਲੇ, ਕੋਈ ਰਾਮ ਰੱਖ ਲੇ, ਇਹਦਾ ਮਤਲਬ ਇਹ ਨਹੀਂ ਕਿ ਉਹ ਰੱਬ ਬਣ ਗਿਆ।
ਜਾਂ ਉਹ ਕੋਈ ਅਵਤਾਰ ਹੋ ਗਿਆ, ਇਹਦਾ ਮਤਲਬ ਇਹ ਨਹੀਂਗਾ ਬਿਲਕੁਲ ਵੀ। ਪ੍ਰਹਿਲਾਦ ਜੀ ਹੋਏ ਨੇ ਸਤਯੁਗ ਚ, ਜੇ ਇਹਨਾਂ ਦੇ ਯੁੱਗਾਂ ਦੇ ਵੰਡ ਨਾਲ ਕਈ ਕਰੀਏ ਗੱਲ, ਔਰ ਉਹਦੇ ਉਹਨੂੰ ਗੁਰਬਾਣੀ ਚ ਵੀ ਬੜੀ ਵਾਰੀ ਲਿਖਿਆ। ਫਿਰ ਜੇ ਪ੍ਰਹਿਲਾਦ ਜੀ ਸਤਯੁਗ ਚ ਹੋਏ ਨੇ ਤੇ ਜਿਹੜਾ ਰਘੁਰਾਇਆ ਆ, ਜਿਹੜਾ ਅੱਖਰ ਪਰਮੇਸ਼ਰ ਦਾ ਲਿਖਾਏ ਕੇ ਆ ਮੰਨਿਆ ਗਿਆ, ਕਿਉਂਕਿ ਇਹ ਅਵਤਾਰਵਾਦ ਚ ਅੱਖਰ ਵਰਤਿਆ ਗਿਆ, ਗੁਰੂ ਨਾਨਕ ਨੇ ਸਮਝਾਉਣ ਲਈ ਉਹੋ ਹੀ ਸ਼ਬਦਾਵਲੀ ਇਹਨਾਂ ਲੋਕਾਂ ਨੂੰ ਵਰਤੀ ਆ, ਇਹੋ ਹੀ ਵਰਤੀ। ਫਿਰ ਉਹ ਰਘੁਰਾਇਆ ਕਿਹੜਾ ਸੀ ਤੇ ਇਹ ਰਗ ਹੋਰ ਕੋਈ ਹੋ ਗਿਆ। ਇਸ ਕਰਕੇ ਇਸ ਭੁਲੇਖੇ ਚ ਸੰਗਤ ਨੂੰ ਬਿਲਕੁਲ ਨਹੀਂ ਪੈਣਾ ਚਾਹੀਦਾ। ਉਹ ਰਘੁਰਾਇਆ ਪਰਮੇਸ਼ਰ ਦੇ ਲਖਾਇਕ ਲਈ ਵਰਤਿਆ ਗਿਆ ਆ, ਇਹ ਰਗ ਜਿਹੜਾ ਇਹ ਰਾਮਚੰਦਰ ਜੀ ਦਾ ਦਾਦਾ ਸੀ।
ਹੂੰ
ਇਸ ਭੁਲੇਖੇ ਤੋਂ ਬਾਹਰ ਨਿਕਲਣਾ ਚਾਹੀਦਾ। ਹਾਂਜੀ ਭਾਜੀ।
ਬਿਲਕੁਲ।